ਨਵੇਂ ਸਾਲ ਦੀ ਆਮਦ ਨੂੰ ਲੈ ਕੇ ਸੁਰੱਖਿਆ ਦੇ ਮੱਦੇਨਜ਼ਰ ਗੁਰਦਾਸਪੁਰ ਪੁਲਿਸ ਆਈ ਹਰਕਤ ਦੇ ਵਿੱਚ। ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਦੀ ਅਗਵਾਈ ਵਿੱਚ ਭਾਰੀ ਪੁਲਿਸ ਫੋਰਸ ਨਾਲ ਵੱਖ-ਵੱਖ ਪੁਲਿਸ ਸੁਰੱਖਿਆ ਬਲਾਂ ਦੀਆਂ ਟੁਕੜੀਆਂ ਅਤੇ ਜ਼ਿਲ੍ਹਾ ਸੀਨੀਅਰ ਅਧਿਕਾਰੀਆਂ ਦੇ ਨਾਲ ਕੱਢਿਆ ਗਿਆ ਫਲੈਗ ਮਾਰਚ। ਜਗ੍ਹਾ ਜਗ੍ਹਾ ਤੇ ਪੁਲਿਸ ਨੇ ਲਗਾਏ ਨਾਕੇ, ਕੀਤੀ ਜਾ ਰਹੀ ਹੈ ਚੈਕਿੰਗ। ਚੱਪੇ ਚੱਪੇ ਤੇ ਰੱਖੀ ਜਾ ਰਹੀ ਹੈ ਬਾਜ਼ ਵਾਲੀ ਅੱਖ।
ਅੱਜ ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਹੁਣ ਨਿਊ ਈਅਰ ਆ ਰਿਹਾ ਤੇ ਵੱਖ-ਵੱਖ ਥਾਵਾਂ ਤੇ ਸੈਲੀਬ੍ਰੇਸ਼ਨਸ ਵੀ ਹੋਣੇ ਹੈ, ਕਈ ਸਾਰੇ ਪ੍ਰੋਗਰਾਮਸ ਹੋਣੇ ਹੈ। ਤਾਂ ਉਹਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਤੇ ਉਹ ਅੰਡਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਵਿੱਚ ਪੁਲਿਸ ਦਾ ਤੇ ਕਾਨੂੰਨ ਦਾ ਡਰ ਰੱਖਣ ਦੇ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ।
ਸਰ, ਕਿੱਥੋਂ ਸ਼ੁਰੂ ਕੀਤਾ ਵਾ, ਕਿਹੜੀ ਕਿਹੜੀ ਜਗ੍ਹਾ ਤੇ ਗਿਆ ਵਾ?
ਇਹ ਫਲੈਗ ਮਾਰਚ ਜਹਾਜ਼ ਚੌਕ ਤੋਂ ਸ਼ੁਰੂ ਕੀਤਾ ਗਿਆ ਹੈ। ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ, ਡਾਕਖਾਨਾ ਚੌਕ, ਲਾਇਬ੍ਰੇਰੀ ਚੌਕ ਤੋਂ ਬਾਕੀ ਸਾਰੀ ਥਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਬੱਬਰੀ ਬਾਈਪਾਸ ਤੇ ਜਾ ਰਿਹਾ। ਉੱਥੋਂ ਅੱਗੇ ਫਿਰ ਇਹਨਾਂ ਨੇ ਧਾਰੀਵਾਲ ਦੇ ਵਿੱਚ ਵੀ ਫਲੈਗ ਮਾਰਚ ਅਸੀਂ ਕੱਢਾਂਗੇ। ਧਾਰੀਵਾਲ ਤੋਂ ਬਾਅਦ ਦੀਨਾਨਗਰ ਤੇ ਕਲਾਨੌਰ ਜਿਹੜੇ ਸ਼ਹਿਰੀ ਏਰੀਆ ਹੈ, ਉੱਥੇ ਫੁੱਟ ਮਾਰਚ ਹੋਊਗਾ ਤੇ ਜਿਹੜਾ ਪਿੰਡ ਦਾ ਏਰੀਆ, ਉੱਥੇ ਗੱਡੀਆਂ ਦੇ ਵਿੱਚ ਮਾਰਚ ਕੱਢਿਆ ਜਾਏਗਾ।
ਇਹ ਸਰ, ਨਵੇਂ ਸਾਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਪਲਾਨ ਵਾ ਪੁਲਿਸ ਵੱਲੋਂ ਤਿਆਰ ਕੀਤਾ ਗਿਆ, ਕੋਈ ਹੁੱਲੜਬਾਜ਼ੀ ਨਾ ਕਰੇ, ਕਿੱਥੇ ਕਿੱਥੇ ਜਿਹੜੀ ਆ ਫੋਰਸ ਡਿਪਿਊਟ ਕੀਤੀ ਗਈ ਹੈ?
ਨਵੇਂ ਸ਼ਹਿਰ ਨੂੰ ਲੈ ਕੇ ਅਸੀਂ ਇੱਕ ਤੋਂ ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟਸ ਉੱਥੇ ਨਾਕੇਬੰਦੀ ਕਰਵਾ ਰਹੇ ਹਾਂ ਔਰ ਜਿਹੜੇ ਪੱਕੇ ਨਾਕੇ ਸਾਡੇ ਉੱਥੇ ਚੈਕਿੰਗ ਜਿਹੜੀ ਹੈ ਉਹ ਵੱਧ ਜਾਏਗੀ, ਤਾਂ ਕਿ ਕੋਈ ਡਰਿੰਕ ਐਂਡ ਡਰਾਈਵਿੰਗ ਜਾਂ ਕੋਈ ਹੁੱਲੜਬਾਜ਼ੀ ਦਾ ਕੇਸ ਨਾ ਹੋਏ। ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ, ਜਿਹੜੇ ਪੀਓਜ਼ ਹੈਗੇ, ਅਬਸਕੌਂਡਰਸ ਹੈ, ਉਹਨਾਂ ਤੇ ਵੀ ਅਸੀਂ ਫਿਰ ਹੁਣ ਕਾਰਵਾਈ ਕਰਨ ਜਾ ਰਹੇ ਹਾਂ, ਤਾਂ ਕਿ ਜਿਹੜੇ ਕ੍ਰਿਮੀਨਲਸ ਬਾਹਰ ਹੈ, ਚਾਹੇ ਉਹ ਪੀਓ ਹੈ, ਚਾਹੇ ਉਹ ਬਾਕੀ ਕੇਸਸ ਦੇ ਵਿੱਚ ਵਾਂਟਡ ਹੈ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਈਏ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਹੇ।
ਕੋਈ ਹੋਟਲ ਵੀ ਟ੍ਰੇਸ ਕੀਤੇ ਗਏ ਆ ਜਿੱਥੇ ਸੈਲੀਬ੍ਰੇਸ਼ਨ ਵਗੈਰਾ ਹੋਣਾ ਵਾ, ਉੱਥੇ ਜਿਹੜੀ ਫੋਰਸ ਤੈਨਾਤ ਕੀਤੀ ਗਈ ਹੈ?
ਉਹ ਹਲੇ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹੈ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਥੇ ਅਸੀਂ ਉੱਦਾਂ ਵੀ ਫੋਰਸ ਲਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵਧਾ ਰਹੇ ਹਾਂ, ਪੈਟਰੋਲਿੰਗ ਪਾਰਟੀ ਜਿਹੜੀ ਹੈ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈ, ਪੁਲਿਸ ਦੀ ਵਿਜ਼ਿਬਿਲਿਟੀ ਵਧਾਈ ਜਾ ਰਹੀ ਹੈ, ਜਿਸ ਕਰਕੇ ਫਲੈਗ ਮਾਰਚ ਵੀ ਅੱਜ ਕੱਢਿਆ ਜਾ ਰਿਹਾ ਤਾਂ ਕਿ ਮੈਕਸਿਮਮ ਜਿਹੜੀ ਫੋਰਸ ਹੈ ਹੁਣ ਉਹ ਦਫ਼ਤਰਾਂ ਦੇ ਵਿੱਚ ਨਾ ਰਹਿ ਕੇ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਵਿਜ਼ੀਬਲ ਰਹੇ।
ਇਹ ਜਿਸ ਤਰ੍ਹਾਂ ਸੈਲੀਬ੍ਰੇਸ਼ਨ ਲੋਕੀ ਰਾਤ ਨੂੰ ਜ਼ਿਆਦਾਤਰ ਕਰਦੇ ਹੈਗੇ ਨੇ, ਰਾਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਕੋਈ ਰਾਤ ਨੂੰ ਪੈਟਰੋਲਿੰਗ ਵਗੈਰਾ ਸ਼ੁਰੂ ਕੀਤੀ ਗਈ ਹੈ?
ਹਾਂਜੀ, ਅਸੀਂ ਫੋਰਸ ਦਾ ਰੇਸ਼ੋ ਬਣਾ ਲਿਆ ਹੈ ਕਿ ਇੰਨਾ ਪਰਸੈਂਟ ਫੋਰਸ ਜਿਹੜੀ ਹੈ ਉਹ ਸਵੇਰ ਡਿਪਲੋਇਡ ਹੋਊਗੀ ਤੇ ਰਾਤ ਨੂੰ ਵੀ ਡਿਪਲੋਇਡ ਰਹੇਗੀ। ਤੁਸੀਂ ਹੁਣ ਜਾਣਦੇ ਹੋ ਧੁੰਦ ਦਾ ਕਾਫੀ ਅਲਰਟ ਆਇਆ ਹੋਇਆ ਹੈ, ਧੁੰਦ ਕਾਫੀ ਜ਼ਿਆਦਾ ਹੈ, ਜਿਸ ਕਰਕੇ ਕਈ ਵਾਰ ਐਕਸੀਡੈਂਟਸ ਵੀ ਹੋ ਜਾਂਦੇ ਹੈ ਤੇ ਕਈ ਵਾਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ ਉਹਦਾ ਬੈਨੀਫਿਟ ਉਠਾਉਂਦੇ ਆ। ਤਾਂ ਇਸ ਕਰਕੇ ਅਸੀਂ ਰਾਤ ਨੂੰ ਵੀ ਪ੍ਰੋਪਰ ਡਿਪਲੋਇਮੈਂਟ ਜਿਹੜੀ ਉਹ ਰੱਖਾਂਗੇ ਤੇ ਉਹਨਾਂ ਦੇ ਨਾਲ ਜਿਹੜੇ ਵਿਜ਼ਿਬਿਲਿਟੀ ਦੇ ਚੀਜ਼ਾਂ ਹੁੰਦੀਆਂ, ਟਾਰਚ ਵਗੈਰਾ, ਰਿਫਲੈਕਟਰਸ, ਇਹ ਸਾਰੇ ਉਹਨਾਂ ਨੂੰ ਦਿੱਤੇ ਜਾਣਗੇ ਤੇ ਰਾਤ ਦੇ ਸਮੇਂ ਕਿੱਥੇ ਕੋਈ ਚੋਰੀ ਜਾਂ ਇਦਾਂ ਦਾ ਇਨਸੀਡੈਂਟ ਨਾ ਹੋਏ ਤਾਂ ਉਹਦੇ ਲਈ ਰਾਤ ਨੂੰ ਡਿਪਲੋਇਮੈਂਟ ਪ੍ਰੋਪਰ ਕੀਤੀ ਜਾ ਰਹੀ ਹੈ।
ਕੀ ਅਪੀਲ ਹੈਗੀ ਸ਼ਹਿਰ ਵਾਸੀਆਂ ਨੂੰ?
ਹਾਂਜੀ, ਸਾਡੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਨਵਾਂ ਸ਼ਹਿਰ ਹੈ, ਉਹ ਤੁਸੀਂ ਅੱਛੀ ਤਰ੍ਹਾਂ ਇਹਦਾ ਸੈਲੀਬ੍ਰੇਸ਼ਨਸ ਕਰੋ, ਬਟ ਕਾਨੂੰਨ ਦੀ ਪਾਲਣਾ ਕਰਦੇ ਰਹੋ, ਕਿਉਂਕਿ ਕਿੱਥੇ ਵੀ ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਚੀਜ਼ ਦਾ ਸੈਲੀਬ੍ਰੇਟ ਨਹੀਂ ਕਰ ਸਕਦੇ, ਅਦਰਵਾਈਜ਼ ਫਿਰ ਉਹ ਪੁਲਿਸ ਨੂੰ ਮਜਬੂਰਨ ਆਪਣੀ ਕਾਰਵਾਈ ਕਰਨੀ ਪਏਗੀ। Thank you.